ਆਦਾਨੂਤ ਨਾ ਅੰਮ੍ਰਿਤਸਰ ਜਿਹੇ ਦਾ মিডিਆ ਸਾਡੇ মিডিਆ ਕੰਮੀਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਟਾਈਮ ਕੱਢ ਕੇ ਸੱਜਣ ਆਏ ਹੋ ਅੱਜ ਬੜੇ ਹੀ ਅਹਿਮ ਵਿਸ਼ੇ ਦੇ ਉੱਤੇ ਪ੍ਰੈਸ ਕਾਨਫਰੰਸ ਹੈ ਤੁਹਾਨੂੰ ਸਭ ਨੂੰ ਪਤਾ ਕਿ ਅੱਜ ਜਿਹੜਾ ਹਰਪੀਟਾਂ ਲਈ ਮੁਵਾਜਾ ਦਾ ਸ਼ੁਰੂਆਤ ਕੀਤੀ ਅਸੀਮ ਸਾਹਿਬ ਨੇ ਸਾਡੇ ਪੰਜਾਬ ਦੇ ਮਾਲ ਮੰਤਰੀ ਸਰਦਾਰ ਮੁਰਿਆ ਸਾਹਿਬ ਫੰਦਾ ਸਿੰਘ ਜੀ ਬੁਂਡਿਆ ਸਾਡੇ ਐਫਸੀਆ ਅਨੁਰਾਗ ਵਰਮਾ ਜੀ ਸਾਡੇ ਡੀਸੀ ਸਾਹਿਬ ਸਾਡੇ ਅੰਦੂਲਨ ਦੇ ਆਤੀ ਦੇ ਪ੍ਰਧਾਨ ਪਾਰਟੀ ਦੇ ਗੁਰਪ੍ਰਤਾਪ ਸੰਧੂ ਜੀ ਅਸੀਂ ਆਪਣੇ ਬਾਲਮਤੀ ਸਾਹਿਬ ਕੋ ਅਨੁਰਾਗ ਵਰਮਾ ਜੀ ਦੇ ਕੋਲੋਂ ਜਿੰਨਾ ਕੋਲੇ ਮਹਿਕਮਾ ਹੈ ਇਹ ਤਾਂ ਨੂੰ ਸਾਰਾ ਡਿਟੇਲ ਦੇ ਵਿੱਚ ਪੰਜਾਬ ਦੇ ਵਿੱਚ ਮੌਜੂਦ ਜਿਹੜਾ ਮਾਨ ਸਰਕਾਰ ਕਿੱਦਾਂ ਵੰਡ ਰਹੀ ਆ ਪਹਿਲਾ ਮੰਤਰੀ ਸਾਹਿਬ ਦੱਸਣਗੇ ਫਿਰ ਨਿਵਾਜ ਜੀ ਦੱਸਣਗੇ ਸੋ ਮੇਰੀ ਬੇਨਤੀ ਆ ਕਿ ਸਰਦਾਰ ਹਰਦੀਪ ਸਿੰਘ ਗੁੜਿਆ ਜੀ ਉਹ ਤੁਹਾਨੂੰ ਸਾਰਿਆਂ ਨੂੰ ਅੱਜ ਜਿਹੜਾ ਫੰਕਸ਼ਨ ਹੋਇਆ ਜਿਹੜੇ ਸੀਐਮ ਸਾਹਿਬ ਆਏ ਅਜ ਨਾਲੇ ਉਹਦੇ ਬਾਰੇ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਦੇਣਗੇ ਸਰਦਾਰ ਹਰਦੀਪ ਸਿੰਘ ਗੁੜਿਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੇਰੇ ਨਾਲ ਹਲਕਾ ਜੇ ਨਾਲਾ ਤੋਂ ਵਿਧਾਇਕ ਮੇਰੇ ਵੱਡੇ ਭਰਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਅਫਸੇਰ ਸਾਹਿਬਨ ਰਾਗਵਰਮਾ ਜੀ ਸਾਡੇ ਡੀਸੀ ਸਾਹਿਬ ਸਖਸੀ ਸਾਣੀ ਜੀ ਗੁਰਪ੍ਰਤਾਪ ਸੰਧੂ ਜੋ ਦਿਹਾਤੀ ਜਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਨੇ ਜਿਲ੍ਹਾ ਪ੍ਰਧਾਨ ਨੇ ਸੋ ਅੱਜ ਇੱਕ ਅਹਿਮ ਪੀਸੀਐਸ ਕਰਕੇ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਹੈ ਕਿ ਅੱਜ ਮੁੱਖ ਮੰਤਰੀ ਸਰਦਾਰ ਪੁਜਨ ਸਿੰਘ ਮਾਨ ਜੀ ਦਾ ਮੈਂ ਅੱਜ ਪੂਰੇ ਅੰਮ੍ਰਿਤਸਰ ਦੇ ਡਿਸਟ੍ਰਿਕਟ ਵੱਲੋਂ ਅਜਨਾਲਾ ਹਲਕੇ ਵੱਲੋਂ ਰਾਜਸਾਨਸੀ ਵੱਲੋਂ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਜਿਹੜੀ ਖੜਪੀਰ ਪਰਿਵਾਰਾਂ ਪਰਿਵਾਰਾਂ ਦੇ ਲਈ ਜੋ ਅੱਜ ਤੋਂ 32 ਦਿਨ ਪਹਿਲਾਂ 1 ਮਹੀਨਾ 2 ਦਿਨ ਪਹਿਲਾਂ ਪਿਛਲੀ 11 ਤਰੀਕ ਨੂੰ ਅਨਾਉਂਸ ਕੀਤਾ ਸੀ ਕਿ ਡੇਢ ਮਹੀਨੇ ਦੇ ਅੰਦਰ-ਅੰਦਰ ਸਪੈਸ਼ਲ ਗਦਾਵਰੀ ਕਰਕੇ ਜਿਹੜੇ ਖੜਪੀਰ ਪਰਿਵਾਰ ਹੈ ਜਿਨ੍ਹਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਚਾਹੇ ਘਰਾਂ ਦਾ ਨੁਕਸਾਨ ਹੋਇਆ ਜੇ ਚਾਹੇ ਬਹੁਤ ਸਾਰੀਆਂ ਮੌਤਾਂ ਹੋਈਆਂ ਉਹਦਾ ਜਿਹੜਾ ਮੁਆਵਜ਼ਾ ਅਸੀਂ ਡੇਢ ਮਹੀਨੇ ਦੇ 45 ਦਿਨਾਂ ਦੇ ਅੰਦਰੰਦਰ ਦੇਵਾਂਗੇ ਪ੍ਰੋਜੈਕਟ ਸੀ ਉਹਨਾਂ ਦਾ ਦਿਲੋਂ ਧੰਨਵਾਦੀ ਕਰ ਧੰਨਵਾਦ ਕਰਦੇ ਆ ਕਿ ਅੱਜ 32 ਦਿਨ ਹੋਏ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਸ਼ੁਰੂਆਤ ਹੋ ਗਈ ਅੱਜ ਹਲਕਾ ਅਜਨਾਲਾ ਤੋਂ ਜਿਲ੍ਹਾ ਅੰਮ੍ਰਿਤਸਰ ਦੇ ਵਿੱਚ ਸ਼ੁਰੂਆਤ ਹੋਈ ਜਿਹਦੇ ਵਿੱਚ ਅੱਜ ਅਸੀਂ 631 ਪ੍ਰਭਾਵਿਤ ਵਿਅਕਤੀਆਂ ਨੂੰ ਜਿਹੜਾ ਮਾਅਬਜ਼ਾ 5.7 ਕਰੋੜ ਰੁਪਏ ਜਿਹੜਾ ਅਸੀਂ ਅੱਜ ਉਹਨਾਂ ਦੇ ਚੁੱਕੇ ਆ ਖੁਸ਼ੀ ਦੀ ਗੱਲ ਇਹ ਆ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਉਹ ਨਾਸਕਾਰ ਦੀ ਸੀ ਦੁਨੀਆ ਨਹੀਂ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਮਰਤਸਰ ਅਗੇ ਪਹੁੰਚੇ ਨਹੀਂ ਸੀ ਤੇ ਲੋਕਾਂ ਦੇ ਜਿਨ੍ਹਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਆ ਗਏ ਜਦੋਂ ਉਹਨਾਂ ਨੂੰ ਚੈੱਕ ਫੜਾ ਰਹੇ ਸੀ ਮੁੱਖ ਮੰਤਰੀ ਸਾਹਿਬ ਤੇ ਉਹ ਨਾਲ ਦੀ ਨਾਲ ਆਪਣਾ ਮੋਬਾਈਲ ਦਿਖਾ ਰਹੇ ਸੀ ਕਿ ਸਾਡੇ ਅਕਾਊਂਟ ਵਿੱਚ ਪੈਸੇ ਪਹੁੰਚ ਗਏ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਹਮੇਸ਼ਾ ਹੀ ਇਹੋ ਜਿਹੇ ਮੌਕੇ ਤੇ ਵੀ ਸਿਆਸਤ ਕੀਤੀ ਲੋਕਾਂ ਨੂੰ ਗੁੰਮਰਾਹ ਕੀਤਾ ਦੇ ਚੈੱਕ ਆਉਂਦੇ ਵੀ ਸੀ ਦੋ ਦੋ ਸਾਲ ਬਾਅਦ ਕਿਸੇ ਨੂੰ 45 ਰੁਪਏ ਦਾ ਕਿਸੇ ਨੂੰ 70 ਰੁਪਏ ਦਾ ਕਿਸਾਨ ਭਰਾਵਾਂ ਨਾਲ ਇੱਕ ਮਜ਼ਾਕ ਕੀਤਾ ਜਾਂਦਾ ਸੀ ਪੱਦਾ ਮਜ਼ਾਕ ਕੀਤਾ ਜਾਂਦਾ ਸੀ ਸੋ ਅੱਜ ਮੁੱਖ ਮੰਤਰੀ ਸਾਹਿਬ ਅਜ ਨਾਲੇ ਦੇ ਵਿੱਚ ਸ਼ੁਰੂਆਤ ਕਰਕੇਗੇ ਕਿਉਂਕਿ 11 ਸਤੰਬਰ ਨੂੰ ਸਪੈਸ਼ਲ ਗਰਦਾਵਰੀ ਦੀ ਸ਼ੁਰੂਆਤ ਕੀਤੀ ਸੀ ਐਲਾਨ ਕੀਤਾ ਸੀ 13 ਸਤੰਬਰ ਤੋਂ ਸਪੈਸ਼ਲ ਗਰਦਾਵਰੀ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਜੂਗੀ ਹੋਗੀ ਸੀ ਸੋ 2508 ਪ੍ਰਭਾਵਿਤ ਪਿੰਡਾਂ ਵਿੱਚੋਂ ਜਿਹੜਾ ਤਹਿਸੀਲਦਾਰ ਦੁਆਰਾ ਸਾਡੇ ਪਟਵਾਰੀ ਸਾਹਿਬਾਨਾਂ ਦੁਆਰਾ ਕਨਗੋ ਦੁਆਰਾ ਜਿਹੜਾ ਇਹਦਾ ਮਾਅਬਜ਼ੀ ਦੀ ਮੁਲਾਕਨ ਮੁਕੰਮਲ ਕਰ ਲਿਆ ਗਿਆ ਵਾਹੀ ਜੋਗ ਜਿਹੜੀ ਰਕਬ ਏਕੜ ਜ਼ਮੀਨ ਹੈ 3.50 ਲੱਖ ਏਕੜ ਵਾਹੀ ਜੋਗ ਪﻤੀ ਫਸਲ ਦਾ ਜਿਹੜਾ ਭਾਰੀ ਨੁਕਸਾਨ ਹੋਇਆ ਸੋ ਜਿਹੜੀ ਪ੍ਰਕਿਰਿਆਮ ਕਮਲ ਹੋ ਚੁੱਕੀ ਆ ਸੋ ਮੇਰੇ ਨਾਲ ਅੱਸੀ ਸਾਹਿਬ ਬੈਠੇ ਨੇ ਸੋ ਇਹਨਾਂ ਵੱਲੋਂ ਸਾਰੇ ਜ਼ਿਲ੍ਹਿਆਂ ਨੂੰ ਟੋਟਲ ਜਿਹੜੀ ਆ ਕੁੱਲ 825 ਪਿੰਡਾਂ ਦੀ ਜਿਹੜੀ ਗਿਣਤੀ ਜਿਹਦੇ ਵਿੱਚ ਇਹ ਪਿੰਡ ਆਏ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ 305 ਕਰੋੜ ਰੁਪਇਆ ਜਿਹੜਾ ਸਾਡੇ ਡਿਪਾਰਟਮੈਂਟ ਵੱਲੋਂ ਐਫਸੀਆਰ ਸਾਹਿਬ ਵੱਲੋਂ ਸਾਰੇ ਢੀਲੇ ਦੇ ਡੀਸੀ ਸਾਹਿਬਾਨਾਂ ਨੂੰ ਇਹਨਾਂ ਹੜ੍ਹ ਪ੍ਰੇਤ ਪਰਿਵਾਰਾਂ ਨੂੰ ਜਿਹੜਾ ਪਾ ਦਿੱਤਾ ਗਿਆ ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਸਾਡੇ ਮਿਨਿਸਟਰ ਸਾਹਿਬਾਨ ਇੰਚਾਰਜ ਨੇ ਡਿਸਟ੍ਰਿਕਟ ਵਾਈਜ਼ ਹਲਕਾ ਇੰਚਾਰਜ ਸਾਹਿਬਾਨ ਐਮਐਲਏ ਸਾਹਿਬਾਨ ਕੱਲ ਤੋਂ ਜੇ ਦੀ ਸ਼ੁਰੂਆਤ ਕਰਨਗੇ ਪੂਰੇ ਪੰਜਾਬ ਦੇ ਵਿੱਚ ਹੜ੍ਹ ਪ੍ਰੇਤ ਪਰਿਵਾਰਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਮਿਲਣਾ ਸ਼ੁਰੂਆਤ ਹੋ ਜਾਏਗਾ ਤੁਹਾਡੇ ਸਾਰੇ ਭਰਾਵਾਂ ਦੇ ਚੈਨਲ ਜਰੀਏ ਮੈਂ ਉਹਨਾਂ ਲੋਕਾਂ ਨੂੰ ਕਿਉਂਕਿ ਕਈ ਲੋਕ ਅਜੇ ਰਹਿ ਗਏ ਨੇ ਜਿਨ੍ਹਾਂ ਦਾ ਸਪੈਸ਼ਲ ਗਰਾਉਡਰੀ ਨਹੀਂ ਵੀ ਹੋਈ ਘਰੋਂ ਆਉਣ ਵਾਲੀ ਗੱਲ ਨਹੀਂ ਹਰ ਇੱਕ ਨੂੰ ਜਿਹਦਾ ਵੀ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲੇਗਾ ਪਰ ਇੱਕੜ ਪਹਿਲੀ ਵਾਰੀ ਹੋਇਆ 70 75 ਸਾਲਾਂ ਚ ਕਿ ਪੂਰੇ ਦੇਸ਼ ਦੇ ਵਿੱਚ ਕਿ ਪਰ ਇੱਕੜ 20000 ਪ੍ਰਤੀ ਇੱਕੜ ਦੇ ਹਿਸਾਬ ਨਾਲ ਜਿਹੜਾ ਮੁਆਵਜ਼ਾ ਦਿੱਤਾ ਜਾ ਰਿਹਾ ਜੋ ਇਸ ਹੜ੍ਹ ਦੇ ਕਾਰਨ ਬਹੁਤ ਸਾਰੀਆਂ ਮੌਤਾਂ ਹੋਈਆਂ ਉਹਨਾਂ ਪਰਿਵਾਰਾਂ ਨੂੰ ਜਿਹੜੀ مالی ਮਦਦ ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਦੇ ਹਿਸਾਬ ਨਾਲ ਉਹਨਾਂ ਪਰਿਵਾਰਾਂ ਨੂੰ ਪਹੁੰਚ ਦੇ ਦਿੱਤੀ ਗਈ ਹੈ ਸੋ ਅੱਜ ਫਿਰ ਮੁੱਖ ਮੰਤਰੀ ਸਾਹਿਬ ਵੱਲੋਂ ਸਾਨੂੰ ਇਹੀ ਹੁਕਮ ਆਏ ਨੇ ਕਿ ਜਲਦੀ ਪੂਰੇ ਜਿਹੜੇ 20 ਜ਼ਿਲ੍ਹਿਆਂ ਦੇ ਵਿੱਚ ਜੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਜਲਦੀ ਤੋਂ ਜਲਦੀ ਜਿਹੜੇ ਵੀ ਜਣਾ ਦੀ ਸਪੈਸ਼ਲ ਕਾਗਜ਼ਵਰੀ ਰਹਿ ਗਈ ਹੋਵੇ ਜਾਂ ਕਿਤੇ ਉਸ ਟਾਈਮ ਪਟਵਾਰੀ ਕੰਮ ਕੋ ਆਏ ਹੋਣ ਪਿੰਡ 'ਚ ਨਾ ਹੋਣ ਉਹਨਾਂ ਨੂੰ ਵੀ ਜਾ ਕੇ ਦੁਬਾਰਾ ਅਫਸਰਾਂ ਸੇ ਬੰਦਲਾਂ ਨੂੰ ਲਗਾ ਕੇ ਪਿੰਡ ਦੇ ਲੋਕਾਂ ਨੂੰ ਪੁੱਛ ਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੇ ਕਿਉਂਕਿ ਬਹੁਤ ਸਾਰੇ ਭਰਾਵਾਂ ਨੇ ਜ਼ਮੀਨ ਠੇਕੇ ਤੇ ਲੈ ਕੇ ਜਿਹੜੀ ਉਹ ਖੇਤੀ ਫਸਲ ਕਰਦੇ ਆ ਠੇਕੇ ਤੇ ਲੈ ਕੇ ਲੋਕਾਂ ਦੀਆਂ ਜ਼ਮੀਨਾਂ ਵੋਂਦੇ ਆ ਸੋ ਉਹਨਾਂ ਨੂੰ ਵੀ ਸਪੈਸ਼ਲ ਮੁੱਖ ਮੰਤਰੀ ਸਾਹਿਬ ਵੱਲੋਂ ਹੁਕਮ ਹੈ ਕਿ ਜਿਨ੍ਹਾਂ ਨੇ ਕਾਸਟਕਾਰ ਜਿਨ੍ਹਾਂ ਨੇ ਖੇਤੀ ਕੀਤੀ ਹੈ ਜਿਨ੍ਹਾਂ ਨੇ 20 ਵਗੈਰਾ ਲਈ ਕਣਕ ਵੀ ਦੀ ਸਪਰੇਆ ਪਾਈਆਂ ਜਿਨ੍ਹਾਂ ਨੇ ਫਸਲਾਂ ਦੇ ਕਿਉਂਕਿ ਫਸਲ ਪਾਲ ਕੇ ਜਵਾਨ ਕੀਤੀ ਫਸਲ ਜਿਹੜੀ ਆ ਪੂਰੀ ਹੋਈ ਖਤਮ ਹੋਈ ਆ ਸੋ ਉਹ ਕਾਸ਼ਤਕਾਰ ਜਿਹਨਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਹੀ ਬੰਦਾ ਮਾਅਵਜਾ ਦਿੱਤਾ ਜਾਵੇਗਾ ਸੋ ਇਹਦੇ ਲਈ ਪੂਰਾ ਡਿਸਿਸਰ ਬੰਨ ਨੂੰ ਕਿਹਾ ਗਿਆ ਕਿ ਪਿੰਡ ਦੇ ਵਿੱਚੋਂ ਬਹੁਤ ਸਾਰੇ ਸਰਪੰਚ ਸਾਹਿਬਾਨ ਨੂੰ ਪਤਾ ਹੁੰਦਾ ਮੋਤਵਰ ਬੰਦਿਆਂ ਨੂੰ ਪਤਾ ਹੁੰਦਾ ਜਿਹਦੇ ਲਈ ਉਹ ਪਿੰਡ ਦੇ ਲੋਕ ਸਰਪੰਚ ਸਾਹਿਬਾਨ ਜਿਹੜੇ ਕਹਿਣਗੇ ਕਿ ਜਿਹਨਾਂ ਖੇਤੀ ਦੇ ਜ਼ਮੀਨ ਦੇ ਉਹ ਹੀ ਆ ਉਹਨਾਂ ਨੂੰ ਹੀ ਬੰਦਾ ਮਾਅਵਜਾ ਮਿਲੇਗਾ ਸੋ ਅੱਜ ਮੈਂ ਡਿਟੇਲ ਦੇ ਵਿੱਚ 2 ਮਿੰਟ ਅੱਧੇ ਹਿਸਾਬ ਤੁਹਾਨੂੰ ਸਾਰਾ ਦੱਸਣਗੇ ਸੋ ਅੱਜ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਤੇ ਤੁਸੀਂ ਇਸ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਲੋਕਾਂ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਹਰ ਫੜੀ ਹੈ ਤੁਸੀਂ ਸਾਰੇ ਉੱਥੇ ਵੀ ਮੌਜੂਦ ਸੀਗੇ ਤੇ ਹੁਣ ਵੀ ਤੁਸੀਂ ਸਾਰੇ ਇਸ ਸਪੀਚ 'ਚ ਆਇਓ ਮੈਂ ਤੁਹਾਡਾ ਧੰਨਵਾਦੀ ਹਾਂ ਤੇ ਲੋਕਾਂ ਨਾਲ ਫਿਰ ਵਾਅਦਾ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਸਰਕਾਰ ਹੈ ਇੱਕ-ਇੱਕ ਭਰਾ ਦਾ ਜਿਹਦਾ ਨੁਕਸਾਨ ਹੋਇਆ ਸਾਨੂੰ ਬਹੁਤ ਦੁੱਖ ਹੈ ਬਹੁਤ ਦਰਦ ਹੈ ਅਸੀਂ ਸਾਰਿਆਂ ਨੂੰ ਬੰਦਾ ਮੁਆਵਜ਼ਾ ਜ਼ਰੂਰ ਦੇਵਾਂਗੇ ਬਹੁਤ-ਬਹੁਤ ਧੰਨਵਾਦ ਜੀ